ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਠਾਕ ਹੋ? ਮੈਂ Fouji Amarjeet Sawna। ਵੀਰੇ, ਹਾਲਾਤ ਇੰਨੇ ਕੁ ਮਾੜੇ ਹੋ ਗਏ ਆ ਕਿ ਪਾਣੀ ਨੇ ਬੇੜਾ ਗਰਕ ਕਰਕੇ ਰੱਖਿਆ, ਰਹਿੰਦੀਆਂ ਸਰਕਾਰਾਂ ਨੇ ਬੇੜਾ ਗਰਕ ਕਰਕੇ ਰੱਖਿਆ, ਹਨਾ। ਦੇਖੋ, ਉਧਰੋਂ ਬਾਰਿਸ਼ ਦਾ ਕਿੰਨਾ ਮੌਸਮ ਆ, ਹਨਾ, ਇਧਰੋਂ ਆਹ ਦੇਖ ਲਓ ਤੁਸੀਂ, ਹਾਲਾਤ ਵੇਖ ਲਓ। ਕਿੰਨੇ ਭੈੜੇ ਹੋ ਗਏ, ਹਨਾ। ਬੰਦਾ ਯਾਰ ਕੀ ਕਰੂਗਾ ਦੱਸ ਯਾਰ, ਮਾੜਾ ਬੰਦਾ ਕੀ ਕਰੂਗਾ ਜਿਹਦੇ ਕੱਚੇ ਮਕਾਨ ਹੈਗੇ ਆ। ਚਲੋ ਆਪਣੇ ਵਾਸਤੇ ਤਾਂ ਚਲੋ ਛੱਤ ਮਾਲਕ ਨੇ ਦਿੱਤੀ ਹੈ, ਹਨਾ, ਪਰ ਇਹਨਾਂ ਵਾਸਤੇ ਕੌਣ ਕਰੂਗਾ ਜਿਹੜੇ ਗਰੀਬ ਕੱਚੇ ਘਰ ਬਾਲਿਆਂ ਵਾਲੀ ਛੱਤਾਂ ਵਾਲੇ ਹੈਗੇ ਆ, ਹਨਾ। ਇੰਨੇ ਕੁ ਹਾਲਾਤ ਮਾੜੇ ਹੋ ਗਏ ਆ ਪੰਜਾਬ ਦੇ ਕਿ ਕੋਈ ਵੀ ਨਹੀਂ ਸੋਚੂਗਾ ਮਾੜੇ ਬੰਦੇ ਬਾਰੇ। ਉਧਰੋਂ ਪਾਣੀ ਨੇ, ਸਤਲੁਜ ਨੇ ਕਹਿਰ ਪਾ ਕੇ ਰੱਖਿਆ ਹੈ, ਇਧਰੋਂ ਪਾਣੀ, ਇਧਰੋਂ ਬਾਰਿਸ਼, ਕੀ ਯਾਰ ਬੰਦਾ ਕਰੂਗਾ ਦੱਸੋ? ਮਾੜੇ ਬੰਦੇ ਦੀ ਤਾਂ ਰੋਟੀ ਵੀ ਮੇਰੇ ਹਿਸਾਬ ਨਾਲ ਨਹੀਂ ਪੱਕੂਗੀ। ਉਹਨਾਂ ਦੇ ਗੱਡੀ ਹੁਣੇ ਡਿੱਗ ਪੈਣੀ ਸੀ, ਡਰ ਗਿਆ। ਆਹ ਦੇਖ ਲਓ, ਮੇਰੇ ਸਾਹਮਣੇ ਹੁਣ ਗੱਡੀ ਡਿੱਗਣ ਲੱਗੀ ਸੀ, ਉਹ ਚੱਲੀ ਜਿਹੜੀ ਗੱਡੀ, ਬੈਂਪਰ ਗੱਡੀ ਦਾ ਟੁੱਟ ਗਿਆ। ਯਾਰ ਕੀ ਬੰਦਾ ਕਰੂਗਾ ਦੱਸੋ? ਹਾਲਾਤ ਦੇਖੋ ਕਿੰਨੇ ਮਾੜੇ ਹੋ ਗਏ। ਆਹ ਦੇਖੋ। ਵੇਖ ਲਓ। ਆਹ ਦੇਖੋ। ਸਾਰੇ ਇਹੀ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਛੁਟਕਾਰਾ ਮਿਲੇ ਆ ਬਾਰਿਸ਼ਾਂ ਤੋਂ, ਪਾਣੀ ਬੰਦ ਹੋਵੇ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਤੁਸੀਂ ਸਾਥ ਦਿਓ ਗਰੀਬਾਂ ਦਾ। ਜਿੱਥੇ ਰਾਸ਼ਨ ਦੀ ਲੋੜ ਹੋ ਗਈ ਹੈ, ਜਾਓ, ਕੋਈ ਵੀ ਤਰ੍ਹਾਂ ਦੀ ਮਦਦ ਹੈ ਨਾ, ਸਾਰੇ ਉੱਥੇ ਪਹੁੰਚਾਓ। ਸਾਰੇ ਮਿਲ ਜੁਲ ਕੇ ਕੰਮ ਕਰੀਏ ਆਪਾਂ, ਹਨਾ। ਬਹੁਤ ਹੀ ਮਾੜੇ ਹਾਲਾਤ ਆ ਜੀ। ਇਹੀ ਸਰਕਾਰਾਂ ਸੀਵਰੇਜ ਚੰਗਾ ਪਾ ਦੇਣ, ਹਨਾ, ਪੁਲਾਂ ਵੱਡੀਆਂ ਪਾ ਦੇਣ, ਕੋਈ ਕਿਸੇ ਨੂੰ ਦਿੱਕਤ ਨਾ ਆਵੇ। ਵੋਟਾਂ ਵੇਲੇ ਕਿੱਦਾਂ ਹੁੰਦੇ ਆ ਤੇ ਜਦੋਂ ਜਿੱਤ ਜਾਂਦੇ ਆ, ਉਦੋਂ ਕਿਸੇ ਨੂੰ ਮੂੰਹ ਨਹੀਂ ਲਾਉਂਦੇ, ਹਨਾ। ਹੁਣ ਸੋਚ ਸਮਝ ਕੇ ਤੁਸੀਂ 2027 ਚ ਡਿਸਾਈਡ ਕਰਨਾ ਹੈ ਕਿ ਅਸੀਂ ਕਿਹੜੀ ਸਰਕਾਰ ਲਿਆਉਣੀ, ਕਿਹੜੀ ਸਰਕਾਰ ਨਹੀਂ ਲੈ ਕੇ ਆਉਣੀ, ਹਨਾ। ਇਹ ਤੁਹਾਡੇ ਹੱਥ ਵੱਸ ਆ, ਤੁਸੀਂ ਬਟਨ ਦਬਾਉਣਾ ਹੈ।
ਤੇ ਜਿਹੜਾ ਵੀ ਤੁਹਾਨੂੰ ਪਤਾ ਨਾ, ਜਿਹੜਾ ਤੁਹਾਡੇ ਕੰਮ ਨਹੀਂ ਆਇਆ, ਉਹਨੂੰ ਜੁੱਤੀ ਚੰਗੀ ਤਰ੍ਹਾਂ ਫੇਰਿਆ ਜੇ ਉਹਨੂੰ। ਇੰਨੇ ਕੁ ਹਾਲਾਤ ਮਾੜੇ ਕਰਤੇ ਨਾ ਸਰਕਾਰਾਂ ਨੇ ਕਿ ਸੀਵਰੇਜ ਦਾ ਪ੍ਰਬੰਧ ਵੀ ਨਹੀਂ ਕਰ ਸਕਦੇ। ਪਾਉਂਦੇ ਤਾਂ ਤੁਹਾਨੂੰ ਉਹੀ ਲੋਕ ਵੋਟਾਂ ਨੇ, ਉਹੀ ਜਿਤਾਉਂਦੇ ਆ ਤੁਹਾਨੂੰ, ਕਿ ਤੁਸੀਂ ਫਿਰ ਉਹਨਾਂ ਨੂੰ ਮਾਰਦੇ ਹੋ। ਬਾਰਡਰਾਂ ਦੇ ਉੱਪਰ ਬੁਰਾ ਹਾਲ ਹੋਇਆ ਪਿਆ ਪਾਣੀ ਨਾਲ, ਕੋਈ ਮਦਦ ਕਰ ਰਿਹਾ? ਸਰਕਾਰ ਦਾ ਬੰਦਾ 2-2 ਲੱਖ, 2.5-2.5 ਲੱਖ ਰੁਪਏ ਲੈਂਦੇ ਆ ਐਮਐਲਏ, ਕਿ ਇਹਨਾਂ ਦੀ ਪੇਮੈਂਟਾਂ ਜੇ ਇੱਕ ਇੱਕ ਸਾਲ ਦੀ ਤਨਖਾਹ ਵੀ ਦੇਣ ਨਾ, ਤੇ ਲੋਕਾਂ ਦੇ ਘਰ ਵੀ ਪੈ ਜਾਣਗੇ। ਮਾੜੇ ਹਾਲਾਤ ਹੋ ਗਏ। ਸਤਿ ਸ਼੍ਰੀ ਅਕਾਲ ਜੀ।